ਸਭ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਸੁਹਾਨੀ ਔਰ ਸਭ ਤੋਂ ਪਹਿਲਾਂ ਆਪ ਸਭ ਜੀ ਨੂੰ ਕ੍ਰਿਸਮਸ ਦੀਆਂ ਬਹੁਤ ਸਾਰੀਆਂ ਸ਼ੁਭਕਾਮਨਾਵਾਂ। ਤੇ ਉਸ ਤੋਂ ਬਾਅਦ ਮੈਂ ਕਹਿਣਾ ਚਾਹਾਂਗੀ ਕਿ ਜਿਹੜਾ ਕ੍ਰਿਸਮਸ ਦਾ ਤਿਉਹਾਰ ਹੈ, ਅ, ਇਹ ਸਾਰੇ ਦੇਸ਼ ਵਾਸੀਆਂ ਨੂੰ ਬਹੁਤ, ਵੈਸੇ ਤਾਂ ਬਹੁਤ ਸਾਰੇ ਸੰਦੇਸ਼ ਦਿੰਦਾ ਹੈ, ਬਟ ਫਿਲਹਾਲ ਮੈਂ ਇੱਕ ਤੇ ਗੱਲ ਕਰਨਾ ਚਾਹਾਂਗੀ ਕਿ ਕਿਉਂਕਿ ਅੱਜ ਕੱਲ੍ਹ ਬੜਾ ਹੀ ਜ਼ਿਆਦਾ ਨਸ਼ਾ ਜਿਹੜਾ ਵਾ ਵੱਧਦਾ ਜਾ ਰਿਹਾ। ਸੋ ਜੋ ਇਹ ਕ੍ਰਿਸਮਸ ਦਾ ਤਿਉਹਾਰ ਹੈ, ਇਹ ਨਸ਼ੇ ਤੋਂ ਮੁਕਤ ਰਹਿਣ ਦੇ ਆਪਣੇ ਦੇਸ਼ ਵਾਸੀਆਂ ਨੂੰ ਇਹੀ ਸੁਨੇਹਾ ਦਿੰਦਾ ਹੈ ਕਿ ਸਾਰੇ ਰੱਬ ਦੀ ਰਜ਼ਾ ਦੇ ਵਿੱਚ ਰਹੋ ਔਰ ਨਸ਼ੇ ਤੋਂ ਮੁਕਤ ਰਹੋ।
ਮੈਂ ਧੰਨਵਾਦੀ ਉਸ ਪਰਮੇਸ਼ਰ ਦਾ, ਮੇਰੇ 'ਚ ਕੋਈ ਖੂਬੀ ਨਹੀਂ ਸੀ, ਪਰ ਫਿਰ ਵੀ ਉਸ ਪਰਮੇਸ਼ਰ ਨੇ ਮੇਰੇ ਤੇ ਰਹਿਮ ਕੀਤਾ ਤੇ ਮੈਂ ਉਸ ਪਰਮੇਸ਼ਰ ਦੀ ਮੁਕਤੀ ਦਿੱਤੀ। ਯਾਨੀ ਕਿ ਕੀ ਦਿੱਤੀ ਜੀ? ਮੁਕਤੀ। ਜਿਹਦਾ ਮੈਂ ਪ੍ਰਚਾਰ ਕਰ ਰਿਹਾ ਵੀ ਉਹ ਤੁਹਾਨੂੰ ਬਿਮਾਰੀਆਂ ਤੋਂ, ਮੌਤ ਤੋਂ, ਸਰਾਪਾਂ ਤੋਂ ਮੁਕਤੀ ਦੇਵੇਗਾ। ਉਸ ਪਰਮੇਸ਼ਰ ਨੇ ਮੁਕਤੀ ਦਿੱਤੀ। ਉਸ ਪਰਮੇਸ਼ਰ ਦੀ ਮੁਕਤੀ ਦੇ ਸਦਾ ਅੱਜ ਮੈਂ ਕੀ ਹਾਂ ਜੀ? ਜਿਉਂਦਾ ਵਾਂ। ਫਿਰ ਖੁਦਾ ਨੇ ਮੈਨੂੰ ਵੀ ਬੱਚੇ ਦਿੱਤੇ, ਉਹ ਵੀ ਠੀਕ ਠਾਕ ਆ ਸਾਰੇ ਮੇਰੇ ਨਾਲ। ਸਗੋਂ ਉੱਥੇ ਬੱਚੇ ਬਚਦੇ ਨਹੀਂ ਹੁੰਦੇ, ਸਾਰੇ ਬੱਚੇ ਮੇਰੇ ਨਾਲ ਮੋਟੇ ਹੀ ਆ ਰੱਬ ਦੀ ਕਿਰਪਾ ਨਾਲ। ਸਾਰੇ ਬੋਲੋ ਜੀ ਹਾਲੇਲੂਇਆ। ਮਤਲਬ ਇਹ ਉਹਦੀ ਦਇਆ ਵਾ। ਮੇਰੀ ਗੱਲ ਸਮਝ ਆਉਂਦੀ ਜੀ? ਇਸ ਕਰਕੇ ਮੈਂ ਅੱਜ ਯਿਸੂ ਮਸੀਹ ਦਾ ਪ੍ਰਚਾਰ ਕਰਦਾ ਵਾਂ। ਮੈਂ ਕਿਸੇ ਧਰਮ ਦੇ ਬਾਰੇ ਨਹੀਂ ਬੋਲਦਾ, ਨਾ ਮੈਂ ਕਰਦਾ, ਕਿਉਂਕਿ ਜੋ ਮੇਰੇ ਨਾਲ ਮੇਰੇ ਪਰਮੇਸ਼ਰ ਨੇ ਕੀਤਾ, ਮੈਂ ਉਹਦੀ ਗੱਲ ਲੋਕਾਂ ਨੂੰ ਦੱਸਦਾ। ਤੇ ਉਹ ਇਸੇ ਤਰ੍ਹਾਂ ਉਸ ਜੱਕੀ ਨਾਂ ਦੇ ਆਦਮੀ ਨੂੰ ਕੀ ਮਿਲ ਗਈ ਜੀ? ਮੁਕਤੀ ਮਿਲ ਗਈ। ਉਹ ਇਹ ਤੁਹਾਡੀ ਟੀਵੀ ਦੇ ਵਿੱਚ ਵੀ ਆ- ਆਉਣਾ ਵਾ, ਯੂਟਿਊਬ ਤੇ ਵੀ। ਉਹਦਾ ਜ਼ੋਰ ਨਾਲ ਬੋਲ ਦੋ, ਥੱਕ ਗਏ ਲੱਗਦੇ ਜੀ। ਸਾਰੇ ਬੋਲੋ ਜ਼ੋਰ ਨਾਲ, ਬਿਨਾਂ ਮਾਈਕ ਤੋਂ। ਤੁਸੀਂ ਆਪ ਬੋਲੋ, ਆਪ ਬੋਲੋ ਸਾਰੇ ਜਣੇ ਭਲਾ। ਹਾਲੇਲੂਇਆ। ਠੀਕ ਹੈ, ਹਾਲੇਲੂਇਆ ਦਾ ਮਤਲਬ ਪਰਮੇਸ਼ਰ ਦੀ ਤਾਰੀਫ ਹੋ। ਤੇ ਮੈਂ ਕੀ ਦੱਸ ਰਿਹਾ ਜੀ, ਜਿਸ ਪਰਮੇਸ਼ਰ ਨੇ ਸਾਨੂੰ ਮੁਕਤੀ ਦਿੱਤੀ, ਸਿਰਫ ਮੈਂ ਉਹਦੀ ਮੁਕਤੀ ਦਾ ਪ੍ਰਚਾਰ ਕਰਦਾ ਵਾਂ ਜੀ। ਉਹ ਉਹ- ਉਹਦਾ ਹੀ ਜੋ ਮੇਰੇ ਨਾਲ ਹੋਇਆ, ਮੁਕਤੀ ਦਿੱਤੀ, ਮੈਂ ਉਹਦੀ ਖਬਰ ਦੇਣ ਲਈ ਅੱਜ ਦੇ ਦਿਨ ਤੁਹਾਨੂੰ ਵੀ ਛੋਟੀ ਉਹਦੀ ਖਬਰ ਦਿੱਤੀ ਆ। ਤੁਹਾਡਾ ਨਾਮ ਬਦਲੂਗਾ, ਉਹ ਤੁਹਾਨੂੰ ਕਿਰਪਾ ਦੇਣ ਵਾਲਾ ਪਰਮੇਸ਼ਰ ਆ। ਮੁਕਤੀ ਕਿਉਂ ਮਿਲੀ? ਪਹਿਲਾ ਕੰਮ ਜੱਕੀ ਨੇ ਕੀ ਕੀਤਾ? ਜੱਕੀ ਨੇ ਆਪਣਾ ਦਿਲ ਖੋਲਿਆ। ਇਹ ਸੋਨਾ ਮੋਰ ਦਾ ਬਾਣ ਲਿਆਏ ਨੇ ਰੱਜ ਮਾਨੜੀਆਂ, ਇਹ ਵੱਡਾ ਦਿਨ ਲੋਕੋ। ਖੁਸ਼ੀ ਲੋਕੋ ਜੱਗ ਉੱਤੇ ਆਈ ਆ, ਹੋਈ ਚਾਰੇ ਪਾਸੇ ਅੱਜ ਰੁਸ਼ਨਾਈ ਆ, ਹੋਈ ਚਾਰੇ ਪਾਸੇ ਅੱਜ ਰੁਸ਼ਨਾਈ ਆ। ਉਹ ਜੱਗ ਨੇ ਕੀ ਚਾਨਣੀਆਂ, ਓਏ ਵੱਡਾ ਦਿਨ ਲੋਕੋ, ਵੱਡਾ ਦਿਨ ਲੋਕੋ ਆ ਗਿਆ।
ਵੱਡਾ ਦਿਨ ਲੋਕੋ ਆ ਗਿਆ ਜਹਾਨ ਤੇ ਰਾਤਾਂ ਹੋਈਆਂ ਚਾਨਣੀਆਂ। ਓਏ ਅੱਜ ਮਹਿਮਾ ਦੇ ਖਜ਼ਾਨੇ ਲੈ ਜਾਓ ਲੁੱਟ ਕੇ। ਬੋਲੋ, ਅੱਜ ਮਹਿਮਾ ਦੇ ਖਜ਼ਾਨੇ ਲੈ ਜਾਓ ਲੁੱਟ ਕੇ। ਓ ਮਹਿਮਾ ਗਾਇਆ ਕਰੋ ਉਹਦੀ ਸੁਬਹ ਉੱਠ ਕੇ। ਓ ਮਹਿਮਾ ਗਾਇਆ ਕਰੋ ਉਹਦੀ ਸੁਬਹ ਉੱਠ ਕੇ। ਮੈਂ ਰੱਜ ਰੱਜ ਮਾਣਨੀਆਂ। ਓ ਵੱਡਾ ਦਿਨ ਲੋਕੋ ਆ ਗਿਆ। ਵੱਡਾ ਦਿਨ ਲੋਕੋ ਆ ਗਿਆ ਜਹਾਨ ਤੇ, ਵੱਡਾ ਦਿਨ ਲੋਕੋ ਆ ਗਿਆ ਜਹਾਨ ਤੇ। ਓਏ ਅੱਜ ਮਹਿਮਾ ਦੇ ਖਜ਼ਾਨੇ ਲੈ ਜਾਓ ਲੁੱਟ ਕੇ। ਓਏ ਅੱਜ ਮਹਿਮਾ ਦੇ ਖਜ਼ਾਨੇ ਲੈ ਜਾਓ ਲੁੱਟ ਕੇ। ਓ ਮਹਿਮਾ ਗਾਇਆ ਕਰੋ ਉਹਦੀ ਸੁਬਹ ਉੱਠ ਕੇ। ਓ ਮਹਿਮਾ ਗਾਇਆ ਕਰੋ ਉਹਦੀ ਸੁਬਹ ਉੱਠ ਕੇ। ਮੈਂ ਰੱਜ ਰੱਜ ਮਾਣਨੀਆਂ। ਓ ਵੱਡਾ ਦਿਨ ਲੋਕੋ ਆ ਗਿਆ। ਵੱਡਾ ਦਿਨ ਲੋਕੋ ਆ ਗਿਆ। ਸੱਚੀ ਖੁਸ਼ੀ ਲੋਕੋ ਜੱਗ ਉੱਤੇ ਆਈ ਆ। ਹੋਈ ਚਾਰੇ ਪਾਸੇ ਅੱਜ ਰੁਸ਼ਨਾਈ ਆ। ਹੋਈ ਚਾਰੇ ਪਾਸੇ ਅੱਜ ਰੁਸ਼ਨਾਈ ਆ। ਮੈਂ ਰੱਜ ਰੱਜ ਮਾਣਨੀਆਂ। ਓ ਵੱਡਾ ਦਿਨ ਲੋਕੋ ਆ ਗਿਆ। ਦਿਨ ਲੋਕੋ, ਓ ਵੱਡਾ ਦਿਨ ਲੋਕੋ ਆ ਗਿਆ ਜਹਾਨ ਤੇ ਰਾਤਾਂ ਹੋਈਆਂ। ਓਏ ਅੱਜ ਮਹਿਮਾ ਦੇ ਖਜ਼ਾਨੇ ਲੈ ਜਾਓ ਲੁੱਟ ਕੇ। ਮਹਿਮਾ ਗਾਇਆ ਕਰੋ ਉਹਦੀ ਸੁਬਹ ਉੱਠ ਕੇ। ਓ ਮਹਿਮਾ ਗਾਇਆ ਕਰੋ ਉਹਦੀ ਸੁਬਹ ਉੱਠ ਕੇ। ਮੈਂ ਰੱਜ ਰੱਜ ਮਾਣਨੀਆਂ। ਓ ਵੱਡਾ ਦਿਨ ਲੋਕੋ ਆ ਗਿਆ। ਓ ਵੱਡਾ ਦਿਨ ਲੋਕੋ ਆ ਗਿਆ ਚਾਨਣੀਆਂ।
ਖੁਸ਼ੀ ਮਨਾ।
ਸਾਰੇ ਦੇਸ਼ ਵਾਸੀਆਂ ਨੂੰ ਸਭ ਤੋਂ ਪਹਿਲੀ ਗੱਲ ਹੈ ਕਿ ਪ੍ਰਭੂ ਯੀਸ਼ੂ ਮਸੀਹ ਦੇ ਜੋ ਜਨਮ ਦਿਹਾੜਾ ਪੂਰੇ ਸੰਸਾਰ ਤੇ ਮਨਾਇਆ ਜਾਂਦਾ, ਤੇ ਸਾਡੀ ਸਾਰੀ ਟੀਮ ਵੱਲੋਂ, ਸਾਰੇ ਭੈਣ ਭਰਾਵਾਂ ਦੇ ਵੱਲੋਂ ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੀਆਂ ਲੱਖ ਲੱਖ ਅਸੀਂ ਵਧਾਈ ਦਿੰਦੇ ਹਾਂ। ਤੋ ਇਹਦੇ ਨਾਲ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਦਾ ਇਸ ਦੁਨੀਆ ਤੇ ਆਉਣਾ, ਉਹਦਾ ਮੇਨ ਮਕਸਦ ਇਹੋ ਹੀ ਆ ਕਿ ਇਨਸਾਨ ਨੂੰ ਮੁਕਤੀ ਮਿਲੇ। ਤੋ ਮੁਕਤੀ ਕਾਹਤੋਂ ਮਿਲੇ? ਜਿੱਦਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਆ, ਇਹ ਨਸ਼ਿਆਂ ਦੇ ਵਿੱਚ ਜਾ ਰਹੀ ਹੈ। ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਆ ਬੁਰਾਈਆਂ ਦੇ ਵਿੱਚ, ਲੁੱਟਾਂ ਖੋਹਾਂ ਜਾਂ ਤਮਾਮ ਇਹੋ ਜਿਹੇ ਅਹ, ਗਲਤ ਕੰਮਾਂ ਦੇ ਵਿੱਚ ਫਸੇ ਹੋਏ ਨੇ। ਔਰ ਪ੍ਰਭੂ ਯੀਸ਼ੂ ਮਸੀਹ ਜੀ ਦਾ ਮੇਨ ਇਹੋ ਹੀ ਮਕਸਦ ਸੀ ਕਿ ਉਹ ਲੋਕ ਜਿਹੜੇ ਅਹ, ਝੂਠ, ਚੋਰੀ ਜਾਂ ਤਮਾਮ ਨਸ਼ੇ ਕਰਦੇ ਨੇ, ਕਿ ਪਰਮੇਸ਼ਰ ਉਹਨਾਂ ਤੋਂ ਮੁਕਤੀ। ਤੋ ਸਾਡਾ ਵੀ ਅੱਜ ਪੂਰੇ ਸੰਸਾਰ ਉੱਤੇ ਜਿਹੜਾ ਹੀ ਸੰਦੇਸ਼ ਦੇਣਾ, ਉਹਦਾ ਵੀ ਮਤਲਬ ਇਹੋ ਹੀ ਆ ਕਿ ਲੋਕਾਂ ਨੂੰ ਇਹ ਤਮਾਮ ਬਿਮਾਰੀਆਂ ਤੋਂ, ਨਸ਼ਿਆਂ ਤੋਂ ਪਰਮੇਸ਼ਰ ਮੁਕਤੀ ਦੇਵੇ।